ਤਿਵੇਂ ਹੰਕਾਰ ਤੋਂ ਲੰਘ ਕੇ ਨਿਰੰਕਾਰ ਤੱਕ ਪਹੁੰਚਣਾ ਬੜਾ ਔਖਾ ਹੈ। ਬਸ ਇਹੀ ਰਸਤੇ 'ਚ ਘਾਟੀ ਹੈ, ਹੋਰ ਕੋਈ ਘਾਟੀ ਨਹੀਂ। ਜੇ ਥੋੜਾ ਜਿਹਾ ਅੰਮ੍ਰਿਤ ਵੇਲੇ ਉੱਠੀਏ ਤੇ ਅੰਮ੍ਰਿਤ ਵੇਲੇ ਦਾ ਹੰਕਾਰ, ਥੋੜਾ ਜਿਹਾ ਜਪ ਕਰੀਏ ਤੇ ਜਪ ਦਾ ਹੰਕਾਰ, ਥੋੜਾ ਜਿਹਾ ਨਿਤਨੇਮ ਕਰੀਏ ਤੇ ਨਿਤਨੇਮ ਦਾ ਹੰਕਾਰ, ਤੇ ਜੇ ਅੰਮ੍ਰਿਤ ਛਕ ਲਿਆ ਤੇ ਛਕੇ ਹੋਏ ਅੰਮ੍ਰਿਤ ਦਾ ਹੰਕਾਰ, ਜੇ ਥੋੜਾ ਬਹੁਤਾ ਰਹਿਤ ਬੈਤੀਆ ਹੋ ਗਿਆ ਤੇ ਰਹਿਤ ਬੈਤਾਂ ਦਾ ਹੰਕਾਰ। ਹੱਦ ਹੋ ਗਈ, ਤੂੰ ਤੇ ਗੱਲ ਨੂੰ ਸਮਝਿਆ ਹੀ ਨਹੀਂ, ਇਸ ਨੂੰ ਤੇ ਅਬੂਰ ਕਰਨਾ ਸੀ। ਇਸ ਵਾਸਤੇ ਭਗਤ ਕਬੀਰ ਦਾ ਫੈਸਲਾ ਹੈ, ਸਭ ਕੁਝ ਤਿਆਗ ਦੇਈਏ, ਹੰਕਾਰ ਨਹੀਂ ਗਿਆ, ਤਿਆਗੀ ਨਹੀਂ ਹੈ। ਕਬੀਰ ਮਾਇਆ ਤਜੀ ਤੋ ਕਿਆ ਭਇਆ, ਜੋ ਮਾਨ ਤਜਾ ਨਹੀਂ ਜਾਏ, ਮਾਨ ਮੁਨੀ ਮੁਨਵਰ ਗਲੇ, ਮਾਨ ਸਭੇ ਕੋ ਖਾਏ। ਇਹੀ ਖਾ ਜਾਂਦਾ ਸਾਰਿਆਂ, ਇਹੀ ਰਸਤੇ 'ਚ ਹੈ, ਇਹ ਨਹੀਂ ਲੰਘਣ ਦਿੰਦਾ। ਹੰਕਾਰ ਪੈਦਾ ਹੁੰਦਾ ਹੈ। ਹਰ ਵਸਤੂ ਦਾ ਬੀਜ ਇੱਕ ਹੈ ਤੇ ਹੰਕਾਰ ਦੇ ਬੀਜ ਲੱਖਾਂ ਨੇ। ਇਹ ਕੁੱਲ ਤੋਂ ਵੀ ਹੰਕਾਰ ਪੈਦਾ ਹੋ ਜਾਂਦਾ ਹੈ, ਜ਼ਾਤ ਤੋਂ ਵੀ ਹੰਕਾਰ ਪੈਦਾ ਹੋ ਜਾਂਦਾ ਹੈ, ਗੁਣਾਂ ਤੋਂ ਵੀ ਹੰਕਾਰ ਪੈਦਾ ਹੋ ਜਾਂਦਾ ਹੈ। ਮੁਹੰਮਦ ਸਾਹਿਬ ਦੇ ਦੋਹਤਾ ਹਜ਼ਰਤ ਅਲੀ ਦੇ ਪੁੱਤਰ ਮੁਹੰਮਦ ਸਾਹਿਬ ਦੇ ਨਾਲ ਅੱਜ ਨਮਾਜ਼ ਪੜ੍ਹ ਕੇ ਆ ਰਹੇ ਸਨ ਤੇ ਮੁਹੰਮਦ ਸਾਹਿਬ ਦਾ ਦੋਹਤਾ ਹਸਨ ਮੁਹੰਮਦ ਸਾਹਿਬ ਨੂੰ ਕਹਿਣ ਲੱਗਾ, ਹਜ਼ਰਤ ਇਹ ਬੰਦੇ ਕਿਤਨੇ ਬਦਕਿਸਮਤ ਨੇ, ਅਜੇ ਵੀ ਸੁੱਤੇ ਪਏ ਨੇ। ਅੰਮ੍ਰਿਤ ਵੇਲੇ ਦੀ ਨਮਾਜ਼ ਪੜ੍ਹ ਕੇ ਆ ਰਹੇ ਸਨ ਫਜਰ ਦੀ। ਇਹ ਬੰਦੇ ਬੜੇ ਬਦਕਿਸਮਤ ਨੇ, ਇਹ ਤੇ ਸੁੱਤੇ ਪਏ ਨੇ, ਤੇ ਕਮਬਖਤ ਨੇ, ਇਹ ਤੇ ਮੂੜ ਨੇ, ਬੇਵਕੂਫ ਨੇ, ਸਮਝ ਨਹੀਂ। ਮੁਹੰਮਦ ਸਾਹਿਬ ਕਹਿੰਦੇ ਨੇ, ਨਮਾਜ਼ ਪੜ੍ਹ ਕੇ ਤੈਨੂੰ ਬੰਦਿਆਂ ਦੀ ਬੇਵਕੂਫੀ ਦਿਖਾਈ ਦਿੱਤੀ ਹੈ, ਆਪਣੀ ਨਹੀਂ। ਚੱਲ ਫਿਰ ਨਮਾਜ਼ ਪੜ੍ਹੀਏ, ਨਮਾਜ਼ ਪੜ੍ਹੀ ਹੋਈ ਕਜ਼ਾ ਹੋ ਗਈ, ਤੂੰ ਮੇਰੀ ਵੀ ਕਜ਼ਾ ਕਰ ਦਿੱਤੀ, ਤੂੰ ਮੇਰੀ ਵੀ ਨਮਾਜ਼ ਖਰਾਬ ਕੀਤੀ, ਆਪਣੀ ਵੀ। ਨਮਾਜ਼ ਪੜ੍ਹ ਕੇ ਜਦ ਆਪਣੀ ਮੂਰਖਤਾ ਦਿਖਾਈ ਦੇਵੇ ਤਾਂ ਨਮਾਜ਼ ਪੜ੍ਹੀਏ, ਤੇ ਜੇ ਨਮਾਜ਼ ਪੜ੍ਹ ਕੇ ਦੂਜੇ ਦੀ ਮੂਰਖਤਾ ਦਿਖਾਈ ਦੇਵੇ ਤਾਂ ਫਿਰ ਆਪਣਾ ਹੰਕਾਰ ਹੀ ਵਧਿਆ, ਹੋਰ ਕੀ ਹੈ। ਚੱਲ ਫਿਰ ਨਮਾਜ਼ ਪੜ੍ਹੀਏ। ਮਾਸੂਮ ਬੱਚਾ ਸੀ, ਗੱਲ ਸਮਝ ਚ ਨਹੀਂ ਆਈ, ਲੇਕਿਨ ਮੁਹੰਮਦ ਸਾਹਿਬ ਨੇ ਸਿੱਧੀ ਚੋਟ ਕਰ ਦਿੱਤੀ, ਨਹੀਂ ਨਮਾਜ਼ ਕਜ਼ਾ ਹੋ ਗਈ, ਤੂੰ ਨਮਾਜ਼ ਖਰਾਬ ਕਰ ਦਿੱਤੀ। ਇਸ ਤਰੀਕੇ ਨਾਲ ਮੈਂ ਦੇਖਦਾ ਕਈ ਨਿਤਨੇਮ ਕਰ ਲੈਂਦੇ ਨੇ, ਨਿਤਨੇਮ ਕਰਕੇ ਗਵਾ ਬੈਠਦੇ ਨੇ, ਉੱਠਦੇ ਨੇ ਅੰਮ੍ਰਿਤ ਵੇਲੇ, ਅੰਮ੍ਰਿਤ ਵੇਲੇ ਨੂੰ ਹੀ ਗਵਾ ਬੈਠਦੇ ਨੇ, ਬਣ ਜਾਂਦੇ ਨੇ ਰਹਿਤੀਏ ਬੈਤੀਏ, ਰਹਿਤ ਬੈਤ ਨੂੰ ਹੀ ਗਵਾ ਬੈਠਦੇ ਨੇ, ਛਕ ਲੈਂਦੇ ਨੇ ਅੰਮ੍ਰਿਤ, ਇੰਨੀ ਵੱਡੀ ਦਾਤ, ਲੇਕਿਨ ਫਿਰ ਇੰਨੀ ਵੱਡੀ ਦਾਤ ਨੂੰ ਸੰਭਾਲ ਨਹੀਂ ਸਕਦੇ।
ਐਸਾ ਅਕਸਰ ਦੇਖਣ ਦੇ ਚ ਆਇਆ। ਉਹਦਾ ਕਾਰਨ, ਗੱਲ ਜਿਹੜੀ ਮੂਲ ਸਮਝਣ ਵਾਲੀ ਸੀ ਉਹ ਇਹ ਕਿ ਹੰਕਾਰ ਦੀ ਚੋਟੀ ਨੂੰ ਅਬੂਰ ਕਰਨਾ ਹੈ। ਪਰ ਸਾਹਿਬ ਕਹਿੰਦੇ ਨੇ ਜੈਸੇ ਜੈਸੇ ਇਸ ਦੀ ਬੰਦਗੀ ਵਧ ਰਹੀ ਹੈ, ਵੈਸੇ ਵੈਸੇ ਹੰਕਾਰ ਵੱਧਦਾ ਜਾ ਰਿਹਾ ਹੈ। ਇੰਜ ਜਿਵੇਂ ਇੱਕ ਘਾਟੀ ਤੇ ਦੂਜੀ, ਦੂਜੀ ਤੇ ਤੀਜੀ, ਤੀਜੀ ਤੇ ਚੌਥੀ। ਇਸ ਵਾਸਤੇ ਧਨਵਾਨ ਦਾ ਆਪਣਾ ਹੰਕਾਰ ਹੁੰਦਾ ਹੈ, ਇੱਕ ਧਾਰਮਿਕ ਬੰਦੇ ਦਾ ਆਪਣਾ ਹੰਕਾਰ ਹੁੰਦਾ ਹੈ। ਸ਼ੁੱਧ ਨਹੀਂ ਹੁੰਦਾ ਕਈਆਂ ਦਾ, ਉਂਝ ਧਾਰਮਿਕ ਦਿਖਾਈ ਦਿੰਦਾ ਹੈ ਪਰ ਉਸ ਕੋਲ ਵੀ ਆਪਣਾ ਹੰਕਾਰ ਹੈ। ਦੂਜਿਆਂ ਨੂੰ ਮੂੜ ਸਮਝਦਾ, ਮੂਰਖ ਸਮਝਦਾ ਹੈ। ਆਪਣੇ ਕੀਤੇ ਹੋਏ ਦਾ ਬਹੁਤ ਵੱਡਾ ਮਾਣ ਹੈ, ਹੰਕਾਰ ਹੈ। ਖੈਰ, ਗੱਲ ਮੈਂ ਲਮਕਾਵਾਂ ਨਾ, ਸਮਾਂ ਅਗਾਂਹ ਜਾ ਰਿਹਾ। ਸਾਹਿਬ ਕਹਿੰਦੇ ਨੇ ਮਨੁੱਖ ਦਾ ਮਨ ਇਹ ਇਤਨਾ ਚੰਚਲ ਹੈ ਕਿ ਜਿਵੇਂ ਇੱਕ ਦੂਜੇ ਦੇ ਉੱਤੇ ਲੱਖਾਂ ਪਹਾੜ ਖੜੇ ਕਰ ਦੇਈਏ, ਉਹਨਾਂ ਨੂੰ ਅਬੂਰ ਕਰਨਾ ਔਖਾ ਹੈ, ਤਿਵੇਂ ਇਸ ਹੰਕਾਰੀ ਮਨ ਨੂੰ ਨਿਰਮਾਣ ਬਣਾਉਣਾ ਬੜਾ ਔਖਾ ਹੈ। ਇਹਨੂੰ ਕਹਿ ਦਈਏ ਤੂੰ ਛੱਡ ਮਾਣ, ਕਿਹੜੀ ਗੱਲ ਦਾ ਕਰਦਾ ਪਿਆ, ਕੁੱਲ ਦਾ, ਜ਼ਾਤ ਦਾ, ਪਾਤ ਦਾ, ਗੁਣਾਂ ਦਾ, ਛੱਡ ਇਸ ਨੂੰ। ਹੰਕਾਰ ਦੇ ਨਾਸ ਹੁੰਦਿਆਂ ਹੀ ਕਰਤਾਰ ਦਾ ਜਨਮ ਆਉਂਦਾ ਹੈ ਤੇ ਮਨੁੱਖ ਆਪਣਾ ਹੰਕਾਰ ਹੀ ਵਧਾਈ ਜਾਂਦਾ, ਸੰਸਾਰ ਵਧਾਈ ਜਾਂਦਾ ਹੈ। ਹੰਕਾਰ ਹੀ ਸੰਸਾਰ ਹੈ। ਔਰ ਇਸ ਵਾਸਤੇ ਕਹਿੰਦੇ ਨੇ ਸੰਸਾਰ ਮੈਂ ਦੇ ਆਸਰੇ ਤੇ ਖੜਾ ਹੈ, ਕਰਤਾਰ ਤੂੰ ਦੇ ਆਸਰੇ ਤੇ ਖੜਾ ਹੈ। ਜਿੱਥੇ ਮੈਂ ਬਿਲਕੁਲ ਮਿਟਦੀ ਹੈ, ਜਿੱਥੇ ਮੈਂ ਬਿਲਕੁਲ ਨਹੀਂ ਰਹਿੰਦੀ। ਤਾਂ ਦੂਸਰੀ ਤਰਫ ਸਤਿਗੁਰੂ ਕਹਿੰਦੇ ਨੇ ਨੀਚ ਕੀਚ ਨਮਰਤ ਘਣੀ ਕਰਨੀ ਕਮਲ ਜਮਾਲ। ਸੰਮਨ ਤੋਂ ਬਾਅਦ ਮੋਸਨ ਤੇ ਮੋਸਨ ਤੋਂ ਬਾਅਦ ਜਿਹੜਾ ਇਸ ਦੇ ਵਿੱਚ ਤੀਸਰਾ ਪਾਤਰ ਹੈ ਉਹ ਹੈ ਜਮਾਲ। ਭੂਮਿਕਾ ਜਿਨ੍ਹਾਂ ਨੇ ਲਿਖੀ ਹੈ ਉਹਨਾਂ ਨੇ ਇਸ ਦਾ ਪੂਰਾ ਨਾਂ ਜਮਾਲ ਹੁਸੈਨ ਲਿਖਿਆ ਹੈ। ਤੇ ਚੌਥਾ ਹੈ ਮਲੰਗ ਪਤੰਗ, ਜਿਹਦਾ ਜ਼ਿਕਰ ਸਤਿਗੁਰੂ ਕਰਨਗੇ। ਇਹਦੇ ਚੋਂ ਦੋ ਸਤਿਗੁਰਾਂ ਦੇ ਸਿੱਖ ਸਨ, ਦੋ ਮੁਸਲਮਾਨ ਸੂਫੀ ਫਕੀਰ ਸਨ। ਸਤਿਗੁਰਾਂ ਦੇ ਸ਼ਿਸ਼ ਬਣੇ, ਸਿੱਖ ਬਣੇ। ਚਾਰਾਂ ਪ੍ਰਤੀ ਉਚਾਰਨ ਕੀਤੇ ਬਚਨ, ਚੌ ਬੋਲੇ। ਚਾਰਾਂ ਨੂੰ ਮੁੱਖ ਰੱਖ ਕੇ ਇੱਕ ਮੂਲ ਗੱਲ ਆਖੀ ਗਈ, ਚੌ ਬੋਲੇ। ਚਾਰਾਂ ਨੂੰ ਪ੍ਰਤੀਕ ਬਣਾ ਕੇ, ਚਾਰਾਂ ਨੂੰ ਆਧਾਰ ਬਣਾ ਕੇ ਇੱਕ ਪ੍ਰੇਮ ਦੇ ਵਿਸ਼ੇ ਦੀ ਵਿਚਾਰ ਕੀਤੀ ਗਈ। ਸੰਮਨ ਨੂੰ, ਮੋਸਨ ਨੂੰ, ਜਮਾਲ ਹੁਸੈਨ ਨੂੰ ਤੇ ਮਲੰਗ ਪਤੰਗ ਨੂੰ। ਕਹਿੰਦੇ ਨੇ ਜਿੱਥੇ ਸੰਮਨ ਨੂੰ ਧਨ ਸੰਪਦਾ ਦਾ ਮਾਣ ਸੀ, ਮੂਸਨ ਰੱਬੀ ਦੌਲਤ ਵੱਲੋਂ ਬਿਲਕੁਲ ਲੁੱਟਿਆ ਹੋਇਆ ਸੀ ਤੇ ਸਤਿਗੁਰ ਹੁਣ ਸਮਝਾਈ ਜਾਂਦੇ ਨੇ। ਉੱਥੇ ਜਮਾਲ ਹੁਸੈਨ ਨਿਰਮਾਣਤਾ ਦੀ ਮੂਰਤੀ ਸੀ। ਤੇ ਸਤਿਗੁਰ ਕਹਿੰਦੇ, ਨੀਚ ਕੀਚ ਨਮਰਤ ਘਣੀ ਕਰਨੀ ਕਮਲ ਜਮਾਲ। ਇਹ ਠੀਕ ਹੈ ਕਿ ਪਹਾੜਾਂ ਦੀਆਂ ਘਾਟੀਆਂ ਬਹੁਤ ਉੱਚੀਆਂ, ਬਹੁਤ ਉੱਚੀਆਂ। ਇਹ ਠੀਕ ਹੈ ਸਰੋਵਰ ਦਾ ਚਿੱਕੜ ਬਹੁਤ ਨੀਵਾਂ, ਬਹੁਤ ਨੀਵਾਂ, ਪਰ ਇਸੇ ਚਿੱਕੜ ਦੇ ਚੋਂ ਹੀ ਕਮਲ ਪੈਦਾ ਹੋਇਆ। ਔਰ ਜਿਸ ਦਾ ਜਮਾਲ ਵੇਖਣ ਵਾਲਾ ਹੈ, ਜਿਹਦੀ ਸੁੰਦਰਤਾ ਵੇਖਣ ਵਾਲੀ ਹੈ। ਜਮਾਲ ਦਾ ਮਤਲਬ ਹੈ ਪ੍ਰਤਿਭਾ, ਉਸ ਦਾ ਜਲਾਲ, ਜਲਵਾ, ਉਹਦੀ ਸ਼ਾਨ ਸ਼ੌਕਤ, ਉਹਦੀ ਸੁੰਦਰਤਾ। ਜਮਾਲ ਲਫ਼ਜ਼ ਅਰਬੀ ਤੇ ਫਾਰਸੀ ਦਾ। ਕਰਨੀ ਕਮਲ ਜਮਾਲ, ਇਸ ਕਮਲ ਦੀ ਕਰਨੀ ਤੇ ਵੇਖੋ, ਪੈਦਾ ਚਿੱਕੜ ਤੋਂ ਹੋਇਆ, ਸਹਿਜੇ ਸਹਿਜੇ ਉੱਪਰ ਉੱਠਿਆ ਔਰ ਇਹ ਕਮਲ ਹੁਣ ਆਪਣਾ ਜਮਾਲ ਪਿਆ ਪ੍ਰਗਟ ਕਰਦਾ ਹੈ। ਨੀਚ ਕੀਚ ਨਮਰਤ ਘਣੀ ਕਰਨੀ ਕਮਲ ਜਮਾਲ। ਨਿਮਾਣੇ ਹੋ ਕੇ ਇਸ ਜਮਾਲ ਨੇ ਬੰਦਗੀ ਕੀਤੀ ਹੈ, ਕੋਈ ਮਾਣ ਨਹੀਂ। ਕਿਸੇ ਵਸਤੂ ਦਾ, ਕਿਸੇ ਹਸਤੀ ਦਾ, ਕਿਸੇ ਗੁਣ ਦਾ ਕੋਈ ਮਾਣ ਨਹੀਂ। ਤੇ ਸਹਿਜੇ ਸਹਿਜੇ ਇਸ ਦੇ ਅੰਦਰ ਪ੍ਰੇਮ ਦਾ ਕਮਲ ਫੁੱਲ ਖਿੜਿਆ, ਜਿਹਦੇ ਚ ਰੱਬੀ ਰਸ ਦੀ ਸੁਗੰਧੀ ਹੈ। ਐ ਮੌਸਮ, ਇਸ ਦੀ ਕਰਨੀ ਵੇਖਣ ਵਾਲੀ ਹੈ। ਪੈਦਾ ਚਿੱਕੜ ਚੋਂ ਹੋਇਆ, ਕਿਤਨੀ ਮਹਾਨ ਸੁੰਦਰਤਾ ਇਸ ਦੇ ਕੋਲ ਹੈ, ਕਿਤਨਾ ਰੱਬੀ ਖੇੜਾ ਇਹਦੇ ਕੋਲ ਹੈ। ਔਰ ਇਹ ਖੇੜਾ ਪਹਾੜਾਂ ਦੀਆਂ ਚੋਟੀਆਂ ਤੇ ਕੋਈ ਨਹੀਂ, ਬੁਲੰਦੀਆਂ ਤੇ ਕੋਈ ਨਹੀਂ। ਇਸ ਤਰ੍ਹਾਂ ਦੇ ਸੁੰਦਰ ਫੁੱਲ ਇਹ ਨੀਵੇਂ ਤਲ ਦੇ ਚ ਚਿੱਕੜ ਦੇ ਚੋਂ ਪੈਦਾ ਹੁੰਦੇ ਨੇ। ਇਸ਼ਾਰਾ ਕੀਤਾ ਹੈ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ, ਰੱਬੀ ਕਮਲ ਦਾ ਫੁੱਲ ਨਿਰਮਾਣਤਾ ਚੋਂ ਹੀ ਪੈਦਾ ਹੁੰਦਾ ਹੈ। ਚਿੱਕੜ ਨੀਵੇਂ ਤਲ ਤੇ ਹੈ, ਨਿਰਮਾਣ ਬੰਦਾ ਹਰ ਵਕਤ ਝੁਕਿਆ ਹੋਇਆ ਹੈ, ਥੱਲੇ ਹੀ ਹੈ, ਹਰ ਵਕਤ ਥੱਲੇ ਹੀ ਹੈ। ਪਰ ਇਸ ਦਾ ਥੱਲੇ ਰਹਿਣਾ ਵਾਸਤਵਿਕ ਬਹੁਤ ਵੱਡੀ ਉਚਾਈ ਹੈ, ਕਿਉਂਕਿ ਇਹਦੇ ਵਿੱਚੋਂ ਹੀ ਪ੍ਰੇਮ ਦਾ ਕਮਲ ਫੁੱਲ ਪੈਦਾ ਹੁੰਦਾ ਹੈ, ਉਹਦੇ ਵਿੱਚੋਂ ਹੀ ਰੱਬੀ ਸੁੰਦਰਤਾ ਹੈ ਤੇ ਰੱਬੀ ਸ਼ੋਹਰਤ ਹੈ। ਅਗਲੇ ਇੱਕ ਦੋ ਸ਼ਲੋਕ ਨੂੰ ਵੀ ਤੁਸੀਂ ਸਰਵਣ ਕਰ ਲਓ ਤੇ ਮੈਂ ਆਖਰੀ ਅਰਥ ਤੁਹਾਡੇ ਸਾਹਮਣੇ ਰੱਖ ਦਿਆਂ।
ਕਮਲ ਨੈਣ ਅੰਜਨ ਸਿਆਮ ਚੰਦਰ ਬਦਨ ਚਿਤ ਚਾਰ।
ਤਾਂ ਪ੍ਰੇਮੀ ਜਿਸ ਦੇ ਅੰਦਰ ਇਸ ਤਰ੍ਹਾਂ ਦਾ ਪ੍ਰੇਮ ਦਾ ਰਸ ਪੈਦਾ ਹੁੰਦਾ ਹੈ, ਉਹ ਫਿਰ ਚਾਰੋਂ ਪਾਸੇ ਰੱਬ ਦੀ ਸੁੰਦਰਤਾ ਵੇਖਦਾ ਹੈ। ਕਹਿੰਦੇ ਨੇ ਪਿਆਰ ਤੇ ਸੁੰਦਰਤਾ ਇਕੱਠੇ ਹੀ ਰਹਿੰਦੇ ਨੇ।
ਇਸ ਨੂੰ ਵੀ ਇੱਕ ਸੂਫੀ ਇੰਜ ਕਹਿੰਦਾ ਹੈ, ਜਬ ਹੁਸਨ ਨਹੀਂ ਤੋ ਇਸ਼ਕ ਵੀ ਪੈਦਾ ਨਹੀਂ ਹੋਤਾ, ਬੁਲਬੁਲ ਗਿਲੇ ਦੀਵਾਰ ਪਰ ਸ਼ੈਦਾ ਨਹੀਂ ਹੋਤਾ। ਦੀਵਾਰ ਦੇ ਉੱਤੇ ਗੁਲਾਬ ਦਾ ਫੁੱਲ ਬਣਾ ਦਈਏ, ਬੁਲਬੁਲ ਗੀਤ ਨਹੀਂ ਗਾਉਂਦੀ। ਇੰਜ ਬਣਾ ਦਈਏ ਮਿੱਟੀ ਦੀ ਦੀਵਾਰ ਦੇ ਉੱਤੇ, ਬੁਲਬੁਲ ਨੇ ਨਗਮੇ ਨਹੀਂ ਅਲਾਪਣੇ, ਉਹਨੇ ਕਹਿਣਾ ਨਹੀਂ, ਹਕੀਕੀ ਫੁੱਲ ਚਾਹੀਦਾ, ਉਹਦੇ 'ਚ ਮਹਿਕ ਚਾਹੀਦੀ, ਉਹਦੇ 'ਚ ਸੁੰਦਰਤਾ ਚਾਹੀਦੀ। ਇਸ ਵਾਸਤੇ ਪ੍ਰਾਚੀਨ ਸਮੇਂ ਤੋਂ ਚਾਹੇ ਸੰਸਾਰੀ ਇਸ਼ਕਬਾਜ਼ ਲੋਕ ਸਨ, ਚਾਹੇ ਰੱਬੀ ਆਸ਼ਿਕ ਸਨ, ਉਹਨਾਂ ਨੇ ਕਹਿ ਦਿੱਤਾ ਪਿਆਰ ਤੇ ਸੁੰਦਰਤਾ ਇਕੱਠੇ ਹੀ ਰਹਿੰਦੇ, ਜੋੜ ਹੈ, ਇਕੱਠੇ ਨੇ। ਜੈਸੇ ਜੈਸੇ ਭਗਤ ਜਾਪ ਕਰਦਾ ਹੈ ਤੇ ਜਾਪ ਨਾਲ ਰੱਬ ਦੀ ਸੁੰਦਰਤਾ ਪ੍ਰਗਟ ਹੁੰਦੀ ਹੈ, ਤੇ ਜੈਸੇ ਜੈਸੇ ਰੱਬੀ ਸੁੰਦਰਤਾ ਪ੍ਰਗਟ ਹੁੰਦੀ ਹੈ, ਵੈਸੇ ਵੈਸੇ ਪਿਆਰ ਵੱਧਦਾ ਹੈ। ਬਸ ਇੰਜ ਜੋੜ ਜੁੜਦਾ ਹੈ। ਤੋ ਰੱਬ ਦੀ ਜਿਸ ਢੰਗ ਨਾਲ ਸੁੰਦਰਤਾ ਪ੍ਰਗਟ ਹੁੰਦੀ ਹੈ, ਸਤਿਗੁਰੂ ਉਸ ਦਾ ਜ਼ਿਕਰ ਕਰਦੇ ਨੇ, ਕਮਲ ਨੈਣ ਅੰਜਨ ਸਿਆਮ ਚੰਦਰ ਬਦਨ ਚਿਤ ਚਾਰ। ਆਪਣੇ ਆਪ ਵਿੱਚ ਇਹ ਇੱਕ ਵਿਸ਼ਾ ਵੀ ਬਹੁਤ ਵੱਡਾ ਖੁਲਾਸਾ ਮੰਗਦਾ ਹੈ, ਕਿਉਂਕਿ ਇਸ ਰੱਬੀ ਸੁੰਦਰਤਾ ਦੇ ਦ੍ਰਿਸ਼ ਭਾਈ ਗੁਰਦਾਸ ਜੀ ਨੇ ਬੜੇ ਸੋਹਣੇ ਢੰਗ ਨਾਲ ਵਰਣਨ ਕੀਤੇ ਨੇ। ਨੰਦ ਲਾਲ ਨੇ ਇਹਨਾਂ ਦਾ ਖੁਲਾਸਾ ਬੜੇ ਸੋਹਣੇ ਢੰਗ ਨਾਲ ਕੀਤਾ ਹੈ। ਰੱਬੀ ਸੁੰਦਰਤਾ ਦਾ ਕਵੀ ਮਰਗਿੰਦ ਤੇ ਪਯੂਖ ਨੇ ਬਹੁਤ ਸੋਹਣੇ ਢੰਗ ਨਾਲ ਜ਼ਿਕਰ ਕੀਤਾ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਮਹਿਮਾ ਗਾਉਂਦਿਆਂ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅਕਾਲ ਪੁਰਖ ਦੀ ਸੁੰਦਰਤਾ ਨੂੰ ਅਕਾਲ ਉਸਤਤ ਦੇ ਵਿੱਚ, ਫਿਰ ਚੰਡੀ ਚਰਿੱਤਰ ਦੇ ਵਿੱਚ ਬੜੇ ਸੋਹਣੇ ਢੰਗ ਨਾਲ ਵਰਣਨ ਕੀਤਾ। ਖੈਰ, ਲਮਕਾਵਾਂ ਨਾ। ਕਮਲ ਨੈਣ, ਹੇ ਪ੍ਰਭੂ ਤੇਰੇ ਨੇਤਰ ਕਮਲ ਜੈਸੇ ਨੇ। ਅੰਜਨ ਸਿਆਮ, ਇਹ ਉੱਪਰ ਆਸਮਾਨ ਦੇ ਵਿੱਚ ਜਿਹੜੇ ਬੱਦਲ ਨੇ ਕਾਲੇ, ਮਾਨੋ ਤੇਰੀ ਅੱਖ ਦਾ ਸੁਰਮਾ। ਖਿੜੇ ਹੋਏ ਪ੍ਰਕਿਰਤੀ ਦੇ ਵਿੱਚ ਕਮਲ ਦੇ ਫੁੱਲ ਮਾਨੋ ਤੇਰੇ ਨੇਤਰ ਨੇ, ਇਹ ਤੇਰੀਆਂ ਅੱਖਾਂ ਨੇ। ਚੰਦਰ ਬਦਨ ਚਿਤ ਚਾਰ, ਤੇ ਚੰਦਰਮਾ ਦੀ ਫੈਲੀ ਹੋਈ ਸਮੁੱਚੀ ਚਾਂਦਨੀ ਮਾਨੋ ਇਹ ਤੇਰਾ ਬਦਨ ਹੈ, ਇਹ ਤੇ ਚਿੱਤ ਨੂੰ ਚੁਰਾਉਣ ਵਾਲੀ ਹੈ।
ਇਹ ਤੇ ਚਿੱਤ ਨੂੰ ਆਪਣੀ ਤਰਫ ਖਿੱਚ ਲੈਂਦੀ ਹੈ। ਤੂੰ ਇਤਨਾ ਸੁੰਦਰ ਹੈ, ਕਮਲ ਨੈਣ ਬਲ ਬਲ ਜਾਉ ਸ਼ਿਆਮ ਸੁੰਦਰ ਕੇ, ਅਕਥ ਕਥਾ ਜਾਂ ਕੀ ਬਾਤ ਸੁਣੀ। ਮੈਂ ਫਿਰ ਅਰਜ਼ ਕਰਾਂ, ਪਿਆਰ ਤੇ ਸੁੰਦਰਤਾ ਇਕੱਠੇ ਹੀ ਰਹਿੰਦੇ ਨੇ, ਤੇ ਰੱਬ ਸੁੰਦਰਤਾ ਦਾ ਸੋਮਾ ਹੈ, ਸੁੰਦਰਤਾ ਦੀ ਖਾਣ ਹੈ। ਇਸ ਵਾਸਤੇ ਉਪਨਿਸ਼ਦਾਂ ਦੇ ਰਿਸ਼ੀਆਂ ਨੇ ਕਹਿ ਦਿੱਤੇ ਤਿੰਨ ਗੁਣ ਰੱਬ ਦੇ, ਸਤਿਅਮ ਸ਼ਿਵਮ ਸੁੰਦਰਮ। ਇਹ ਹਿੰਦੁਸਤਾਨ ਦੇ ਰਿਸ਼ੀ ਮੁਨੀਆਂ ਦੇ ਵਾਕ ਨੇ। ਤੂੰ ਸਤ ਹੈ, ਤੂੰ ਪ੍ਰਕਾਸ਼ ਹੈ, ਤੂੰ ਸੁੰਦਰ ਹੈ। ਸਤਿਅਮ ਸ਼ਿਵਮ ਸੁੰਦਰਮ। ਮਹਾਪੁਰਸ਼ਾਂ ਦੇ ਪੁਰਾਣੇ ਇਹ ਜਾਪ ਸਨ, ਸਤਿਅਮ ਸ਼ਿਵਮ ਸੁੰਦਰਮ। ਤੂੰ ਸਤ ਹੈ, ਤੂੰ ਪ੍ਰਕਾਸ਼ ਹੈ, ਤੂੰ ਸੁੰਦਰ ਹੈ। ਔਰ ਗੁਰੂ ਨਾਨਕ ਦੀ ਰਸਨਾ ਤੋਂ ਵੀ ਜੋ ਦੈਵੀ ਗੁਣ ਨਿਕਲਿਆ ਹੋਏ, ਸਤ ਸੁਹਾਣ ਸਦਾ ਮਨ ਚਾਹੁ। ਤੂੰ ਸਤ ਹੈ, ਤੂੰ ਸੁੰਦਰ ਹੈ, ਤੂੰ ਆਨੰਦ ਸਰੂਪ ਹੈ। ਸਤਿਅਮ ਸ਼ਿਵਮ ਸੁੰਦਰਮ। ਤੋ ਕਮਲ ਨੈਣ ਅੰਜਨ ਸਿਆਮ ਚੰਦਰ ਬਦਨ ਚਿਤ ਚਾਰ। ਇਹ ਸੁੰਦਰਤਾ ਚਿੱਤ ਨੂੰ ਚੁਰਾਉਣ ਵਾਲੀ ਹੈ, ਚਿੱਤ ਨੂੰ ਖਿੱਚ ਲੈਂਦੀ ਹੈ। ਮੂਸਨ ਪ੍ਰੇਮ ਬ੍ਰਹਮ ਪਰ ਖੰਡ ਖੰਡ ਕਰ ਹਾਰ। ਇੱਥੇ ਸਤਿਗੁਰੂ ਕਹਿੰਦੇ ਨੇ, ਜਦ ਇਸ ਤਰ੍ਹਾਂ ਦਾ ਪਿਆਰ ਮਿਲ ਜਾਏ, ਇਸ ਤਰ੍ਹਾਂ ਦੀ ਸੁੰਦਰਤਾ ਨਸੀਬ ਹੋ ਜਾਏ, ਤੇ ਇਹਦੀ ਖਾਤਰ ਪ੍ਰੇਮੀ ਦੇ ਅਗਰ ਟੁਕੜੇ ਟੁਕੜੇ ਵੀ ਕਰ ਦਿੱਤੇ ਜਾਣ, ਤਾਂ ਵੀ ਉਹ ਰੱਬ ਤੋਂ ਆਪਣੇ ਆਪ ਨੂੰ ਤੋੜਦਾ ਨਹੀਂ। ਤਨ ਦੇ ਟੁਕੜੇ ਹੋ ਗਏ ਤੇ ਕੀ, ਖੰਡ ਖੰਡ ਕਰ ਹਾਰ। ਸਤਿਗੁਰ ਨੇ ਜਿਹੜੀ ਗੱਲ ਕਹਿ ਦਿੱਤੀ ਹੈ, ਇਹਦਾ ਪ੍ਰਤੱਖ ਪ੍ਰਮਾਣ ਦਿੱਤਾ ਹੈ ਭਾਈ ਮਨੀ ਸਿੰਘ ਨੇ। ਮਸਤੀ 'ਚ ਹੈ, ਰੱਬੀ ਸਰੂਰ 'ਚ ਹੈ, ਪੈਰਾਂ ਦੇ ਬੰਦ ਕੱਟੇ ਗਏ, ਹੱਥ ਦੇ ਬੰਦ ਕੱਟੇ ਗਏ, ਰਸਨਾ ਤੋਂ ਜਪਜੀ ਸਾਹਿਬ ਦੇ ਗੀਤ ਪਏ ਨਿਕਲਦੇ ਨੇ। ਰੋਮ ਰੋਮ ਵਿੱਚ ਕੋਈ ਰੱਬੀ ਮਿਠਾਸ ਹੈ, ਕੋਈ ਰੱਬੀ ਸੁੰਦਰਤਾ। ਕਹਿੰਦੇ ਨੇ ਚਾਰ ਪੌੜੀਆਂ ਰਹਿੰਦੀਆਂ ਸਨ, ਜਲਾਦ ਨੇ ਭਾਈ ਸਾਹਿਬ ਦੀ ਗਰਦਨ ਵੀ ਵੱਢ ਦਿੱਤੀ। ਦਰਬਾਰ ਸਾਹਿਬ ਦੇ ਇਸ ਮੁੱਖ ਗ੍ਰੰਥੀ ਦੀ, ਇਹ ਗ੍ਰੰਥੀ ਸਾਹਿਬ ਸਨ ਦਰਬਾਰ ਸਾਹਿਬ ਦੇ, ਇਹਨਾਂ ਨੇ ਵਿੱਦਿਆ ਦੀ ਟਕਸਾਲ ਚਲਾਈ ਦਮਦਮੇ ਸਾਹਿਬ ਦੇ ਵਿੱਚ। ਗੁਰਮਤਿ ਦੇ ਵਿੱਚ ਬਹੁਤ ਵੱਡੇ ਕੰਮਾਂ ਦੇ ਚੋਂ ਆਪ ਨੇ 22 ਵਾਰਾਂ ਦਾ ਟੀਕਾ ਕੀਤਾ, ਤਰਜਮਾ ਕੀਤਾ। ਬਹੁਤ ਵੱਡੀ ਮਿਹਨਤ ਹੈ ਭਾਈ ਜੀ ਦੀ। ਤੇ ਦਸਮ ਗ੍ਰੰਥ ਨੂੰ ਤਰਤੀਬ ਦਿੱਤੀ ਭਾਈ ਸਾਹਿਬ ਭਾਈ ਮਨੀ ਸਿੰਘ ਨੇ।
ਜਲਾਦ ਨੇ ਗਰਦਨ ਉਤਾਰ ਦਿੱਤੀ ਹੈ। ਰੋਮ ਰੋਮ ਦੇ ਚੋਂ ਜਪਜੀ ਸਾਹਿਬ ਦੇ ਪਾਠ ਦੀ ਆਵਾਜ਼ ਜਾਰੀ ਸੀ। ਪਾਠ ਦਾ ਭੋਗ ਪਿਆ, ਭਾਈ ਜੀ ਨੇ ਆਪਣੇ ਪ੍ਰਾਣਾਂ ਨੂੰ ਤਿਆਗਿਆ। ਇੰਨੀ ਲੀਨਤਾ, ਕੋਈ ਟੁਕੜੇ ਟੁਕੜੇ ਵੀ ਕਰ ਦੇਵੇ ਤਾਂ ਪ੍ਰੇਮ ਦੇ ਟੁਕੜੇ ਨਹੀਂ ਹੋਣਗੇ। ਇਸ ਨੂੰ ਔਰੰਗਜ਼ੇਬ ਦੀ ਚਹੇਤੀ ਲੜਕੀ ਜ਼ੇਬੁਲ ਨਿਸਾ ਨੇ ਇੱਕ ਢੰਗ ਨਾਲ ਬਿਆਨ ਕੀਤਾ ਹੈ। ਦੇਖਦੀ ਹੈ ਕਿ ਮੌਸਮ ਖਿਜ਼ਾਂ ਹੈ, ਪਤਝੜ ਦੀ ਰੁੱਤ ਹੈ, ਬੁਲਬੁਲਾਂ ਉਹਨਾਂ ਬੂਟਿਆਂ ਤੇ ਵੀ ਬੈਠੀਆਂ ਨੇ ਜਿਨ੍ਹਾਂ ਬੂਟਿਆਂ ਨਾਲ ਹੁਣ ਕੋਈ ਫੁੱਲ ਨਹੀਂ ਨੇ, ਪੱਤੀਆਂ ਨਹੀਂ ਨੇ। ਔਰ ਉੱਥੇ ਜ਼ੇਬੁਲ ਨਿਸਾ ਬੁਲਬੁਲ ਨੂੰ ਕਹਿੰਦੀ ਹੈ, ਮੈਂ ਤੇ ਸੁਣਿਆ ਸੀ ਤੂੰ ਫੁੱਲਾਂ ਦੀ ਆਸ਼ਿਕ ਹੈ, ਤੇ ਫੁੱਲ ਤੇ ਹੈ ਕੋਈ ਨਹੀਂ, ਝੜ ਗਏ, ਪਤਝੜ ਦੀ ਰੁੱਤ ਹੈ, ਕੰਡੇ ਹੀ ਰਹਿ ਗਏ ਨੇ, ਕੰਡੇ, ਪੱਤੇ ਝੜ ਗਏ, ਫੁੱਲ ਝੜ ਗਏ, ਤੇ ਤੂੰ ਬੈਠ ਕੇ ਅਜੇ ਵੀ ਨਗਮੇ ਪਈ ਗਾਂਦੀ ਹੈ। ਸ਼ੌਕੇ ਬੁਲਬੁਲ ਕਮ ਨਾ ਗਰਦਦ ਗਰ ਰਵਦ ਗੁਲ ਅਸ ਚਮਨ। ਜਿਸ ਤਰ੍ਹਾਂ ਹਰਨਾਕਸ਼ ਦੇ ਘਰ ਪ੍ਰਹਿਲਾਦ ਪੈਦਾ ਹੋਇਆ, ਇੰਜ ਕਹਿ ਲਈਏ ਔਰੰਗਜ਼ੇਬ ਦੇ ਘਰ ਇਹ ਜ਼ੇਬੁਲ ਨਸਾ ਪੈਦਾ ਹੋਈ। ਬਿਲਕੁਲ ਤਾਲਮੇਲ ਇੱਕੋ ਹੀ ਹੈ। ਇਹ ਪੰਜ ਟਾਈਮ ਨਮਾਜ਼ ਪੜ੍ਹਨ ਵਾਲੀ ਸਾਰਾ ਦਿਨ ਤਸਬੀਹ ਫੇਰਦੀ ਸੀ, ਅੱਲਾ ਅੱਲਾ। ਤਾ ਜੀਵਨ ਇਹ ਕੁਆਰੀ ਰਹੀ, ਕਿਉਂਕਿ ਔਰੰਗਜ਼ੇਬ ਨੇ ਸੋਚਿਆ ਸੀ ਕਿ ਮੈਂ ਕਿਸੇ ਨੂੰ ਦਮਾਦ ਨਹੀਂ ਬਣਾਉਣਾ। ਤਾਂ ਫਿਰ ਖੁਦਾ ਨੂੰ ਹੀ ਜ਼ੇਬੁਲ ਨਸਾ ਨੇ ਜੀਵਨ ਸਾਥੀ ਬਣਾ ਲਿਆ, ਉਹਦੀ ਯਾਦ ਨੂੰ ਹੀ। ਸੰਸਕ੍ਰਿਤ ਵੀ ਪੜ੍ਹ ਲਈ, ਅਰਬੀ ਫਾਰਸੀ ਵੀ ਪੜ੍ਹ ਲਈ। ਸੰਸਕ੍ਰਿਤ ਦੀਆਂ ਕਿਤਾਬਾਂ ਦਾ ਉਲੱਥਾ ਪਰਸ਼ੀਅਨ ਦੇ ਵਿੱਚ ਕਰ ਦਿੱਤਾ, ਪਰਸ਼ੀਅਨ ਦੀਆਂ ਕਿਤਾਬਾਂ ਦਾ ਉਲੱਥਾ ਸੰਸਕ੍ਰਿਤ ਦੇ ਵਿੱਚ ਕੀਤਾ। ਲਖਨਊ ਅਜਾਇਬ ਘਰ ਦੇ ਵਿੱਚ ਇਹਦੀਆਂ ਲਿਖਤਾਂ ਪਈਆਂ ਨੇ ਔਰ ਬਹੁਤ ਕੀਮਤੀ ਬਾਕਮਾਲ ਬੋਲ ਨੇ ਕਿਧਰੇ ਕਿਧਰੇ ਇਸ ਤੇ। ਕਹਿੰਦੀ ਏ, ਮੌਸਮੇ ਬਹਾਰ ਜਾਂਦਾ ਰਿਹਾ, ਬੂਟਿਆਂ ਨਾਲ ਫੁੱਲ ਨਹੀਂ ਰਹੇ, ਪੱਤੇ ਵੀ ਝੜ ਗਏ, ਪਰ ਬੁਲਬੁਲ ਦਾ ਸ਼ੌਕ ਨਹੀਂ ਝੜਿਆ, ਬੁਲਬੁਲ ਦਾ ਪ੍ਰੇਮ ਨਹੀਂ ਝੜਿਆ। ਇਹ ਤੇ ਗੀਤ ਅਜੇ ਵੀ ਗਾਂਦੀ ਪਈ ਹੈ। ਸ਼ੌਕੇ ਬੁਲਬੁਲ ਕਮ ਨਾ ਗਰਦਦ ਗਰ ਰਵਦ ਗੁਲ ਅਸ ਚਮਨ। ਭਾਵੇਂ ਚਮਨ ਤੋਂ ਫੁੱਲ ਜਾਂਦਾ ਰਿਹਾ, ਸੁੰਦਰਤਾ ਜਾਂਦੀ ਰਹੀ, ਮਹਿਕ ਜਾਂਦੀ ਰਹੀ, ਬੁਲਬੁਲ ਨਹੀਂ ਗਈ। ਉਹਦੇ ਸ਼ੌਕ ਦੇ ਵਿੱਚ ਫਰਕ ਨਹੀਂ ਪਿਆ। ਕਿਉਂ ਨਹੀਂ ਪਿਆ? ਐ ਬੁਲਬੁਲ ਤੂੰ ਵੀ ਉੱਡ ਜਾ, ਇੱਥੇ ਤੇ ਫੁੱਲ ਹੀ ਉੱਡ ਗਏ ਨੇ, ਇੱਥੇ ਤੇ ਮੌਸਮੇ ਬਹਾਰ ਹੀ ਚਲਾ ਗਿਆ, ਮੌਸਮੇ ਖਿਜ਼ਾਂ ਆ ਗਿਆ, ਪਤਝੜ ਆ ਗਈ ਹੈ।
ਹੁਣ ਤੇ ਬੂਟਿਆਂ ਦੇ, ਗੁਲਾਬ ਦੇ ਬੂਟਿਆਂ ਤੇ ਸਿਰਫ ਕੰਡੇ ਹੀ ਰਹਿ ਗਏ ਨੇ, ਕੁਛ ਵੀ ਨਹੀਂ। ਹੁਣ ਤੇ ਤੂੰ ਜਾ। ਬੁਲਬੁਲ ਦੀ ਤਰਫੋਂ ਬੋਲਦੀ ਏ, ਹੁਸਨ ਬੇਬੁਨਿਆਦ ਅਸਤ, ਇਸ਼ਕ ਬੇਬੁਨਿਆਦ ਨੇਸਤ। ਰੂਪ ਨਾਸ ਹੋ ਸਕਦਾ ਹੈ, ਪਿਆਰ ਨਾਸ ਨਹੀਂ ਹੁੰਦਾ। ਰੂਪ ਮਿਟ ਸਕਦਾ ਹੈ, ਪਿਆਰ ਨਹੀਂ ਮਿਟ ਸਕਦਾ। ਪਿਆਰ ਅਮਿੱਟ ਹੈ। ਇਸ ਵਾਸਤੇ ਕਲਗੀਧਰ ਕਹਿੰਦੇ ਨੇ, ਜੋ ਪਿਆਰ ਹੈ ਉਹ ਪ੍ਰਮਾਤਮਾ ਹੈ, ਜੋ ਪ੍ਰਮਾਤਮਾ ਹੈ ਉਹ ਪਿਆਰ ਹੈ। ਜਤਰ ਤਤਰ ਦਿਸਾ ਵਿਸਾ ਹੋਏ ਫੈਲਿਓ ਅਨੁਰਾਗ। ਝੁਕ ਗਿਆ ਮਸਤਕ ਜ਼ੇਬੁਲ ਨਸਾ ਦਾ ਇੱਥੇ। ਘਰ ਦੇ ਚ ਸੁੱਖ ਹੋਵੇ, ਸੰਪਦਾ ਹੋਵੇ, ਸਭ ਕੁਝ ਹੋਵੇ, ਆਪਸੀ ਪਿਆਰ ਬਣਿਆ ਹੋਵੇ, ਇਹ ਤੇ ਠੀਕ ਹੈ। ਮੌਸਮੇ ਬਹਾਰ ਹੈ, ਫੁੱਲ ਖਿੜੇ ਨੇ ਤੇ ਬੁਲਬੁਲ ਗੀਤ ਗਾ ਰਹੀ ਹੈ। ਧਨ ਸੰਪਦਾ ਨਸ਼ਟ ਹੋ ਗਈ ਹੈ, ਇੱਜ਼ਤ ਮਾਣ ਮਰਿਆਦਾ ਚਲੀ ਗਈ ਹੈ, ਸੁੱਖ ਚੈਨ ਵੀ ਨਹੀਂ ਰਿਹਾ, ਪੱਤੇ ਵੀ ਝੜ ਗਏ, ਫੁੱਲਾਂ ਦਾ ਤੇ ਕਹਿਣਾ ਹੀ ਕੀ। ਹੁਣ ਕੰਡਿਆਂ ਦੇ ਉੱਤੇ ਸਿਰਫ ਬੁਲਬੁਲ ਹੀ ਨਗਮੇ ਅਲਾਪ ਸਕਦੀ ਹੈ, ਬੰਦਾ ਨਹੀਂ ਅਲਾਪ ਸਕਦਾ। ਬਗੌਰ ਮੁਤਾਲਾ ਕਰਕੇ ਵੇਖਣਾ, ਇਹ ਬਹੁਤ ਵੱਡੀ ਤਾੜਨਾ ਕਰ ਗਈ ਹੈ ਬਈ ਹੱਦ ਹੋ ਗਈ, ਕੰਡਿਆਂ ਤੇ ਵੀ ਤੂੰ ਨਗਮੇ ਪਈ ਅਲਾਪਦੀ ਹੈ, ਬੰਦਾ ਤੇ ਰੋ ਉੱਠਦਾ ਹੈ, ਬੰਦਾ ਤੇ ਚੀਖ ਉੱਠਦਾ ਹੈ। ਬੰਦਾ ਦੁੱਖ ਦੇ ਵਿੱਚ ਕਿੱਥੇ ਗੀਤ ਗਾਉਂਦਾ ਹੈ? ਜਦ ਕੋਈ ਗਾ ਰਿਹਾ ਹੋਵੇ ਨਾ, ਸਮਝ ਲੈਣਾ ਥੋੜਾ ਜਿਹਾ ਸੁੱਖ ਹੈ, ਨਹੀਂ ਤੇ ਦੁੱਖ ਦੇ ਵਿੱਚ ਤੇ ਬੰਦਾ ਰੋਂਦਾ ਹੈ। ਦੁੱਖ ਦੇ ਵਿੱਚ ਗਾਉਂਦਾ ਨਹੀਂ ਹੈ, ਦੁੱਖ ਦੇ ਵਿੱਚ ਰੋਂਦਾ ਹੈ। ਰਾਗ ਦਾ ਮਤਲਬ ਹੀ ਬਣ ਗਿਆ ਖੇੜਾ, ਮਸਤੀ, ਹਾਸਾ, ਖੁਸ਼ੀ। ਰਾਗ ਦੇ ਅੱਖਰੀ ਅਰਥ ਇਹ ਹੀ ਨੇ। ਤੋ ਜਦ ਦੁੱਖ ਹੋਵੇ, ਕੋਈ ਬੰਦਾ ਗਾਉਂਦਾ ਹੈ, ਉਹਦੇ ਅੰਦਰੋਂ ਕੋਈ ਰਾਗ ਨਿਕਲਦਾ ਹੈ? ਉਹਦੇ ਤੇ ਰੋਂਦਾ ਹੈ। ਇਹ ਗੱਲ ਵੱਖਰੀ ਹੈ, ਕੁਝ ਬੰਦੇ ਐਸਾ ਵੀ ਕਹਿੰਦੇ ਨੇ ਕਿ ਕੁਝ ਹੰਝੂ ਖੁਸ਼ੀ ਦੇ ਆਉਂਦੇ ਨੇ। ਦਰਅਸਲ ਸਿਆਣੇ ਪੁਰਸ਼ਾਂ ਨੇ ਨਹੀਂ ਮੰਨਿਆ, ਕੋਈ ਖੁਸ਼ੀ ਦੇ ਹੰਝੂ ਨਹੀਂ ਆਉਂਦੇ। ਹੰਝੂਆਂ ਦਾ ਤਾਲੁਕ ਹੀ ਦੁੱਖ ਨਾਲ ਹੈ। ਦੁੱਖ ਜਦ ਆਉਂਦਾ ਹੈ, ਹੰਝੂਆਂ ਤੇ ਅਸਵਾਰ ਹੋ ਕੇ ਆਉਂਦਾ ਹੈ, ਪਰ ਜਦ ਦੁੱਖ ਜਾਂਦਾ ਵੀ ਹੈ ਤੇ ਹੰਝੂਆਂ ਤੇ ਅਸਵਾਰ ਹੋ ਕੇ ਜਾਂਦਾ ਹੈ। ਹੰਝੂ ਉਹ ਦੁੱਖ ਦੇ ਹੀ ਨੇ, ਇਹ ਗੱਲ ਵੱਖਰੀ ਹੈ, ਦੁੱਖ ਆਵੇ ਚਾਹੇ ਜਾਵੇ, ਵਿਦਾ ਹੋਵੇ ਤੇ ਚਾਹੇ ਉਸ ਦੀ ਆਮਦ ਹੋਵੇ। ਤੋ ਸਾਹਿਬ ਇੱਥੇ ਕਹਿ ਰਹੇ ਨੇ, ਉਹ ਜਿਸ ਦੇ ਨੇਤਰ ਕਮਲ ਵਰਗੇ ਸੁੰਦਰ ਨੇ, ਉਹ ਚੰਦਰਮਾ ਦੀ ਚਾਂਦਨੀ ਜਿਸ ਦਾ ਬਦਨ ਹੈ, ਔਰ ਇਹ ਕਾਲੇ ਬੱਦਲ ਜਿਹਦੀ ਅੱਖ ਦਾ ਸੁਰਮਾ ਨੇ, ਸਾਹਿਬ ਕਹਿੰਦੇ ਨੇ ਇਸ ਰੱਬੀ ਸੁੰਦਰਤਾ ਨੇ ਚਿੱਤ ਚੁਰਾ ਲਿਆ। ਫੁੱਲ ਅਸੀਂ ਵੀ ਵੇਖਦੇ ਹਾਂ, ਬੱਦਲਾਂ ਨੂੰ ਅਸੀਂ ਵੀ ਵੇਖ ਲੈਂਦੇ ਹਾਂ, ਚੰਦਰਮਾ ਦੀ ਚਾਂਦਨੀ ਨੂੰ ਅਸੀਂ ਵੀ ਵੇਖ ਲੈਂਦੇ ਹਾਂ, ਤੇ ਕਦੀ ਇਹਨਾਂ ਦੇ ਚੋਂ ਰੱਬ ਦੀ ਝਲਕ ਨਹੀਂ ਮਿਲਦੀ। ਕੋਈ ਮਿਲਦੀ ਹੈ? ਔਰ ਰੱਬ ਦੀ ਝਲਕ ਮਿਲਣੀ ਸ਼ੁਰੂ ਹੋ ਜਾਏ ਤਾਂ ਸਮਝ ਲਓ ਧਾਰਮਿਕ ਹੋਣਾ ਤੁਹਾਡਾ ਸ਼ੁਰੂ ਹੋ ਗਿਆ। ਗੱਲ ਜਿਹੜੀ ਹੈ ਇਤਨੀ, ਹੋਰ ਕਿੱਥੇ ਲੱਭੋਗੇ, ਕਿਸ ਥਾਂ ਤੇ ਲੱਭੋਗੇ? ਸਾਹਿਬ ਨੇ ਗੱਲ ਖੋਲ ਕੇ ਕਹਿ ਦਿੱਤੀ ਹੈ, ਕਮਲ ਨੈਣ ਅੰਜਨ ਸਿਆਮ ਚੰਦਰ ਬਦਨ ਚਿਤ ਚਾਰ। ਐਸਾ ਜੋ ਸੁੰਦਰ ਪ੍ਰਮਾਤਮਾ ਹੈ, ਉਹਦੇ 'ਚ ਜਿਹੜਾ ਲੀਨ ਹੈ, ਹੁਣ ਉਹਦੇ ਟੁਕੜੇ ਟੁਕੜੇ ਵੀ ਕਰ ਦਈਏ, ਉਹ ਅਲੱਗ ਨਹੀਂ ਹੋਵੇਗਾ, ਉਹ ਟੁੱਟੇਗਾ ਨਹੀਂ, ਉਹ ਵਿਛੜੇਗਾ ਨਹੀਂ। ਪ੍ਰੇਮ ਦੀ ਇੱਕ ਮਹਾਨ ਸ਼ਿਖਰ ਦਾ ਸਤਿਗੁਰ ਇਸ ਸ਼ਲੋਕ ਵਿੱਚ ਜ਼ਿਕਰ ਕਰਦੇ ਨੇ। ਅਗਲਾ।